ਚੰਡੀਗੜ੍ਹ ਸਾਹਮਣੇ ਨਿਕਲ ਕੇ ਆ ਰਹੀ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਵੱਡੀ ਕਾਰਵਾਈ ਕਲੋਨੀ ਦੇ ਉੱਤੇ ਕੀਤੀ ਹੈ। ਦੱਸ ਦਿੰਦੇ ਹਾਂ, 800 ਝੁੱਗੀ ਵਾਲੇ ਸੈਕਟਰ 54 ਦੇ ਵਿੱਚ, ਜੋ ਕਿ ਲੰਬੇ ਸਮੇਂ ਤੋਂ ਜਗ੍ਹਾ ਉੱਤੇ ਆਪਣੀ ਝੁੱਗੀਆਂ ਬਣਾ ਕੇ ਬੈਠੇ ਹੋਏ ਸੀ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਨੇ ਨੋਟਿਸ ਵੀ ਭੇਜੇ ਕਿ ਇਸ ਜਗ੍ਹਾ ਨੂੰ ਖਾਲੀ ਕੀਤਾ ਜਾਵੇ, ਪਰ ਖਾਲੀ ਨਹੀਂ ਕੀਤੀ ਸੀ, ਜਿਸ ਤੋਂ ਬਾਅਦ ਜਾ ਕੇ ਅੱਜ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੀ ਮੌਕੇ ਤੇ 1000 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਝੁੱਗੀ ਨੂੰ ਖਾਲੀ ਕਰਾਉਣ ਵਾਸਤੇ ਲਗਾਏ ਗਏ। ਦੱਸ ਦਿੰਦੇ ਹਾਂ, 12 ਏਕੜ ਜ਼ਮੀਨ ਹੈ, ਜਿੱਥੇ ਕਿ 800 ਝੁੱਗੀ ਵਾਲੇ ਆਪਣੀਆਂ ਝੁੱਗੀਆਂ ਪਿਛਲੇ 32 ਸਾਲ ਤੋਂ ਬਣਾ ਕੇ ਬੈਠੇ ਸੀ। ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਸੈਕਟਰ 25 ਦੇ ਵਿੱਚ ਜਾਂ ਫਿਰ ਹੋਰ ਕਈ ਇਸ ਤਰੀਕੇ ਦੀਆਂ ਕਲੋਨੀਆਂ, ਝੁੱਗੀਆਂ ਬਸੀਆਂ ਹੋਈਆਂ ਸੀ ਚੰਡੀਗੜ੍ਹ ਦੇ ਵਿੱਚ, ਤਾਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿਵੇਂ JCB ਪੋਪਲਾਈਨ ਮਸ਼ੀਨਾਂ ਦੇ ਨਾਲ ਪੂਰੀ ਝੁੱਗੀਆਂ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਪਹਿਲਾ ਚੰਡੀਗੜ੍ਹ ਸ਼ਹਿਰ ਹੋਵੇਗਾ ਜਿਸ ਜਗ੍ਹਾ ਦੇ ਉੱਤੇ ਕੋਈ ਝੁੱਗੀ ਝੌਂਪੜੀ ਨਹੀਂ ਹੋਵੇਗੀ। ਤਾਂ ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਇਸ ਮੌਕੇ ਕਾਫੀ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਗਿਆ, ਪਰ ਮੌਕੇ ਤੇ ਭਾਰੀ ਪੁਲਿਸ ਫੋਰਸ ਹੋਣ ਦੇ ਬਾਵਜੂਦ ਪੁਲਿਸ ਵੱਲੋਂ ਕਿਸੇ ਦੀ ਇੱਕ ਨਹੀਂ ਚੱਲਣ ਦਿੱਤੀ। ਪਹਿਲਾਂ ਪ੍ਰਸ਼ਾਸਨ ਨੇ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਅਗਾਹ ਕੀਤਾ ਕਿ ਆਪਣੀ ਝੁੱਗੀ ਝੌਂਪੜੀ ਤੁਸੀਂ ਖਾਲੀ ਕਰ ਦਿਓ, ਪ੍ਰਸ਼ਾਸਨ ਦੀਆਂ ਮਸ਼ੀਨਾਂ ਆ ਰਹੀਆਂ ਨੇ, ਇਸ ਤੋਂ ਬਾਅਦ ਵੱਡੀ ਕਾਰਵਾਈ ਹੋਵੇਗੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਮੌਕੇ ਤੇ JCB ਮਸ਼ੀਨਾਂ ਤੇ ਚੰਡੀਗੜ੍ਹ ਪੁਲਿਸ ਦੇ ਵੱਡੀ ਗਿਣਤੀ ਮੁਲਾਜ਼ਮ ਇਸ ਜਗ੍ਹਾ ਉੱਤੇ ਪਹੁੰਚੇ ਸੀ। ਤੁਸੀਂ ਦੇਖੋ ਕਿਵੇਂ ਹੁਣ ਖਾਲੀ ਕਰਵਾਇਆ ਜਾ ਰਿਹਾ ਹੈ। ਕਾਫੀ ਜਗ੍ਹਾ ਜਿਹੜੀ ਚੰਡੀਗੜ੍ਹ ਦੇ ਵਿੱਚ ਇਹਨਾਂ ਝੁੱਗੀ ਝੌਂਪੜੀ ਵਾਲਿਆਂ ਨੇ ਕਵਰ ਕੀਤੀਆਂ ਹੋਈਆਂ ਸੀ, ਪਰ ਪ੍ਰਸ਼ਾਸਨ ਵੱਲੋਂ ਵਾਰ-ਵਾਰ ਨੋਟਿਸ ਵੀ ਦਿੱਤੇ ਜਾ ਰਹੇ ਸੀ ਕਿ ਇਹਨਾਂ ਝੁੱਗੀ ਝੌਂਪੜੀਆਂ ਨੂੰ ਖਾਲੀ ਕਰਵਾਇਆ ਜਾਵੇ। ਤਾਂ ਇਸੇ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ, ਸਵੇਰ ਤੋਂ ਹੀ ਇਹ ਕਾਰਵਾਈ ਚੱਲ ਰਹੀ ਹੈ, ਜਿਸ ਨੂੰ ਲੈ ਕੇ ਕਾਫੀ ਝੁੱਗੀਆਂ ਵਾਲੇ ਆਪਣੀ ਝੁੱਗੀਆਂ ਖਾਲੀ ਕਰਕੇ ਚਲੇ ਵੀ ਗਏ ਨੇ, ਪਰ ਕੁਝ ਲੋਕ ਅਜੇ ਵੀ ਉਸ ਜਗ੍ਹਾ ਦੇ ਉੱਤੇ ਮੌਜੂਦ ਸੀ, ਕਿਉਂਕਿ 32 ਸਾਲ ਤੋਂ ਜਿਹੜੇ ਲੋਕ ਘਰਾਂ ਦੇ ਵਿੱਚ ਰਹੇ ਹੋਣ ਤਾਂ ਘਰ ਛੱਡਣਾ ਵੀ ਮੁਸ਼ਕਲ ਹੋ ਜਾਂਦਾ ਹੈ। ਤਾਂ ਇਸੇ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਇਹਨਾਂ ਵੱਲੋਂ ਕਬਜ਼ੇ ਕੀਤੇ ਹੋਏ ਸੀ, ਜਿਸ ਨੂੰ ਲੈ ਕੇ ਕਬਜ਼ੇ ਖਾਲੀ ਕਰਵਾਏ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੈਕਟਰ 54 ਚੰਡੀਗੜ੍ਹ ਦੇ ਦਿਖਾ ਰਹੇ ਹਾਂ, ਜਿੱਥੇ ਕਿ ਆਦਰਸ਼ ਕਲੋਨੀ ਦੇ ਨਾਮ ਤੋਂ ਇਹ ਕਲੋਨੀ ਸੀ, ਜਿੱਥੇ ਕਿ ਕਾਫੀ ਝੁੱਗੀ ਵਾਲੇ 800 ਦੇ ਕਰੀਬ ਆਪਣੀ ਰਹਿਣ ਬਸੇਰਾ ਕਰਕੇ ਬੈਠੇ ਸੀ ਪਿਛਲੇ 32 ਸਾਲ। ਦੱਸਿਆ ਕਿ 32 ਸਾਲ ਤੋਂ 12 ਏਕੜ ਜ਼ਮੀਨ ਸੀ, ਜਿਸ ਦੇ ਵਿੱਚ ਕਿ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ। ਉਸ ਜਗ੍ਹਾ ਉੱਤੇ ਆਪਣੀ ਝੁੱਗੀ ਝੌਂਪੜੀ ਬਣਾਈਆਂ ਹੋਈਆਂ ਸੀ। ਇਹ ਤਸਵੀਰਾਂ ਤੁਸੀਂ ਦੇਖੋ ਕਿ ਕੀ ਕਰਕੇ ਹੁਣ ਝੁੱਗੀ ਝੌਂਪੜੀਆਂ ਨੂੰ ਤੋੜਿਆ ਜਾ ਰਿਹਾ ਹੈ। ਇਹ ਪਰ ਚੰਡੀਗੜ੍ਹ ਪ੍ਰਸ਼ਾਸਨ ਦੀ ਕਾਰਵਾਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਕਈ DSP, SP, SSP ਦੀ ਵੀ ਡਿਊਟੀ ਮੌਕੇ ਤੇ ਲੱਗੀ ਹੋਈ ਸੀ। ਕਿਸ ਤਰੀਕੇ ਦੀ ਸਥਿਤੀ ਤਣਾਅਪੂਰਨ ਨਾ ਹੋਵੇ, ਕਿਉਂਕਿ ਕਈ ਵਾਰ ਇਸ ਤਰੀਕੇ ਨਾਲ ਜਦੋਂ ਕੋਈ ਕਬਜ਼ਾ ਖਾਲੀ ਕਰਵਾਇਆ ਜਾਂਦਾ ਹੈ, ਕੋਈ ਕਲੋਨੀ ਦੇ ਉੱਤੇ ਕਾਰਵਾਈ ਹੁੰਦੀ ਹੈ, ਤਾਂ ਕਈ ਵਾਰ ਕਲੋਨੀ ਵਾਸੀ ਭੜਕ ਵੀ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਪੁਲਿਸ ਮੁਲਾਜ਼ਮਾਂ ਤੈਨਾਤੀ ਜ਼ਰੂਰੀ ਹੈ ਤੇ ਇਸ ਨੂੰ ਲੈ ਕੇ 1000 ਦੇ ਕਰੀਬ ਦੱਸੇ ਕਿ ਮੁਲਾਜ਼ਮ ਇਸ ਮੌਕੇ ਲਗਾਏ ਗਏ। ਆਦਰਸ਼ ਕਲੋਨੀ ਨੂੰ ਖਾਲੀ ਕਰਵਾਇਆ ਗਿਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਮੌਜੂਦ ਤਸਵੀਰਾਂ ਦੇ ਵਿੱਚ ਸਭ ਕੁਝ ਨਜ਼ਰ ਆ ਜਾਏਗਾ, ਕਿਵੇਂ ਮਸ਼ੀਨਾਂ ਦੇ ਨਾਲ ਹੁਣ ਪੂਰੀ ਜਗ੍ਹਾ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਖਬਰ ਪਹੁੰਚ ਸਕੇ।